ਮਸ਼ੀਨੀ ਯੁੱਗ ਦੇ ਸਮੇਂ ਨੂੰ ਲੈ ਕੇ ਵਿਗਿਆਨੀਆਂ ਵੱਲੋਂ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਸਮੇਂ ਦੀ ਘਾਟ ਨੂੰ ਵੇਖਦੇ ਹੋਏ ਕਿਸਾਨਾਂ ਨੂੰ ਹੁਣ ਵੱਡੀ ਸੌਗਾਤ ਮਿਲੀ ਹੈ ਅਤੇ ਜੋ ਕਿਸਾਨ ਪਹਿਲਾਂ ਘੰਟਿਆਂ ਬੱਧੀ ਸਮਾਂ ਬਰਬਾਦ ਕਰਕੇ ਆਪਣੀਆਂ ਫਸਲਾਂ ਤੇ ਸਪਰੇਅ ਕਰਦੇ ਸਨ ਅਤੇ ਹੁਣ ਉਹੀ ਸਪਰੇਅ ਡਰੋਨ ਦੇ ਨਾਲ ਇੱਕ ਕਿੱਲੇ ਵਿੱਚ 8 ਮਿੰਟ ਵਿੱਚ ਕੀਤਾ ਜਾ ਰਿਹਾ ਹੈ। Nabha ਹਲਕਾ ਦੇ ਪਿੰਡ ਗੁਰਦਿੱਤਪੁਰਾ ਵਿਖੇ ਕਿਸਾਨਾਂ ਦੇ ਖੇਤਾਂ ਵਿੱਚ ਡਰੋਨ ਦੇ ਨਾਲ ਸਪਰੇਅ ਕਰਕੇ ਵਿਖਾਈ ਗਈ ਹੈ ਵੀਡੀਓ ਅਤੇ ਡਰੋਨ ਦੇ ਨਾਲ ਸਪਰੇਅ ਕਰਨ ਤੋਂ ਬਾਅਦ ਕਿਸਾਨ ਕਾਫੀ ਖੁਸ਼ ਦਿਖਾਈ ਦਿੱਤੇ। ਉਹਨਾਂ ਕਿਹਾ ਕਿ ਹੁਣ ਜਿੱਥੇ ਸਾਡਾ ਸਮਾਂ ਬਚੇਗਾ ਅਤੇ ਹੁਣ ਅਸੀਂ ਹਜ਼ਾਰਾਂ ਏਕੜ ਫਸਲ ਵਿੱਚ ਇੱਕ ਦਿਨ ਵਿੱਚ ਸਪਰੇਅ ਕਰਕੇ ਵਿਹਲੇ ਹੋ ਸਕਾਂਗੇ।
ਹਾਂ, ਪਹਿਲਾਂ ਤਾਂ ਇਹ ਦੱਸਣ ਵਾਲਾ ਇਹ ਗੱਲ ਹੈ ਕਿ ਇਹ ਜਿਹੜੀ ਕੰਪਨੀ ਦਾ ਨਾਮ ਹੈ ਸਿੰਜੈਂਟਾ, ਇਹ ਵਰਲਡ ਵਾਈਡ ਬਹੁਤ ਵੱਡੀ ਕੰਪਨੀ ਹੈ ਔਰ ਇਸ ਕੰਪਨੀ ਦੀ ਖਾਸੀਅਤ ਹੈ ਕਿਸਾਨਾਂ ਨਾਲ ਜੁੜ ਕੇ ਕੰਮ ਕਰਦੀ ਹੈ ਔਰ ਬੜੇ ਅੱਛੇ ਉਤਪਾਦ ਵੀ ਦਿੰਦੀ ਹੈ। ਜਿਵੇਂ ਜਿਵੇਂ ਜ਼ਿਮੀਂਦਾਰ ਨੂੰ ਲੋੜ ਪੈਂਦੀ ਹੈ, ਉਹਦੇ ਹਿਸਾਬ ਨਾਲ ਇਹ ਕੁਛ ਨਾ ਕੁਛ ਨਏ ਉਪਰਾਲੇ ਵੀ ਕਰਦੇ ਰਹਿੰਦੇ ਹੈ। ਉਹਨਾਂ ਉਪਰਾਲਿਆਂ 'ਚੋਂ ਅੱਜ ਇੱਕ ਵੱਡਾ ਉਪਰਾਲਾ ਹੈ ਜਿਹਦਾ ਨਾਮ ਹੈ ਡਰੋਨ ਟੈਕਨੋਲੋਜੀ। ਦੇਖੋ, ਪਿਛਲੇ ਕੁਛ ਟਾਈਮ ਤੋਂ ਤੁਸੀਂ ਦੇਖਦੇ ਆ ਰਹੇ ਹੋ ਕਿ ਲੇਬਰ ਦੇ ਸ਼ਾਰਟੇਜ ਦੇ ਇਸ਼ੂ ਬਹੁਤ ਰਹਿਣ ਲੱਗੇ ਕੰਟਰੀ ਦੇ ਵਿੱਚ। ਸਪਰੇਅ ਦੀ ਜਿਹੜੀ ਐਫੀਕੇਸੀ ਹੈ, ਰਿਜ਼ਲਟ ਹੈ, ਉਹ ਕਿਤੇ ਨਾ ਕਿਤੇ ਐਂ ਜ਼ਿਮੀਂਦਾਰ ਨੂੰ ਲੱਗਦਾ ਕਿ ਯਾਰ ਇਸ ਸਪਰੇਅ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀ, ਕੀ ਰੀਜ਼ਨ ਹੈ? ਉਹਦੇ ਪਿੱਛੇ ਬਹੁਤ ਵੱਡਾ ਕਾਰਨ ਜਿਹੜਾ ਹੈਗਾ ਉਹ ਇਹ ਕੀ ਹੈ ਕਿ ਜਿਹੜੀ ਸਪਰੇਅ ਦੀ ਜਿਹੜੀ ਤਕਨੀਕ ਹੈ ਉਹਦੇ 'ਤੇ ਕੰਮ ਕਰਨਾ ਬਹੁਤ ਜ਼ਰੂਰੀ ਸੀਗਾ ਅਤੇ ਕੰਪਨੀ ਨੇ ਇਸ ਵਾਸਤੇ ਬਹੁਤ ਵੱਡੇ, ਮਤਲਬ ਬਹੁਤ ਅੱਛੇ ਪੱਧਰ 'ਤੇ ਪੂਰੇ ਵਰਲਡ, ਪੂਰੇ ਕੰਟਰੀ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਇਸ ਪ੍ਰੋਗਰਾਮ ਨੂੰ ਸ਼ੁਰੂ ਕੀਤਾ ਹੈ।
ਕਿੰਨੇ ਕੁ ਡਰੋਨ ਆ ਜਿਹੜੇ ਕੰਪਨੀ ਵੱਲੋਂ ਉਤਾਰੇ ਗਏ ਆ ਜਿਹੜਾ ਇਸ ਟਾਈਮ ਹੈ ਜਿਹੜਾ?
ਫਿਲਹਾਲ ਜਿਹੜੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਡਰੋਨ ਦੇ ਰਹੇ ਹਾਂ, ਲਗਭਗ 10 ਕੁ ਡਰੋਨ ਹੈਗੇ ਆ ਜਿਹੜੇ ਕਿ ਦੋ ਏਰੀਏ ਦੇ ਵਿੱਚ ਅਸੀਂ ਚਲਾ ਰਹੇ ਹਾਂ, ਪਟਿਆਲੇ, ਸਮਾਣੇ ਅਤੇ ਮੋਗਾ। ਇਹ ਫਿਲਹਾਲ ਦੋ ਤਿੰਨ ਅਸੀਂ ਟੈਰੀਟਰੀਆਂ ਦੇ ਵਿੱਚ ਇਹਨਾਂ ਨੂੰ ਅਜੇ ਇਨੀਸ਼ੀਅਲ ਸਟੇਜ 'ਤੇ ਸ਼ੁਰੂ ਕਰ ਰਹੇ ਹਾਂ, ਜਿਹੜਾ ਕਿ ਪਹਿਲਾ ਸਾਲ ਹੈ ਸਾਡਾ।
ਇਹ ਕਿੰਨੀ ਦੇਰ 'ਚ ਜਿਹੜਾ ਇਹ ਸਪਰੇਅ ਕਰਦਾ ਹੈ, ਕਿੰਨੇ ਏਕੜ 'ਚ ਕਿੰਨੀ ਦੇਰ 'ਚ ਕਰ ਦਿੰਦਾ ਹੈ?
ਇਹ 8 ਮਿੰਟਾਂ 'ਚ ਇੱਕ ਏਕੜ ਸਪਰੇਅ ਕਰ ਦਿੰਦਾ। ਇਹਦੇ ਤਿੰਨ ਤਰ੍ਹਾਂ ਦੀ ਮਤਲਬ ਹੁੰਦੇ ਆ, ਕਹਿੰਦੇ ਪੰਪ ਹੁੰਦੇ ਆ, ਇੱਕ 10 ਲੀਟਰ ਦਾ ਹੈ, ਇੱਕ 16 ਲੀਟਰ ਦਾ, ਇੱਕ 24 ਲੀਟਰ ਦਾ। ਅੱਜ ਜਿਹੜਾ ਅਸੀਂ ਇੱਥੇ ਸ਼ੁਰੂਆਤ ਕੀਤੀ ਹੈ 10 ਲੀਟਰ ਨਾਲ ਕੀਤੀ ਹੈ। ਇਹ ਇੱਕ ਕਿੱਲੇ 'ਚ 8 ਲੀਟਰ 10 ਲੀਟਰ ਪਾਣੀ ਲੈਂਦਾ ਅਤੇ ਇੱਕ ਕਿੱਲੇ 'ਚ 8 ਮਿੰਟ ਦਾ ਸਮਾਂ ਲੈਂਦਾ, ਜਿਹੜਾ ਕਿ ਬਹੁਤ ਹੀ ਮਤਲਬ ਕਾਰਗਰ ਹੈ ਔਰ ਸਪਰੇਅ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਅੱਛੀ ਹੁੰਦੀ ਹੈ।
Farmers ਲਈ ਕਿੰਨਾ ਕੁ ਬੈਨੀਫਿਟ ਆ?
ਇਹ ਖਰਚਾ ਕਿੰਨਾ ਕੁ ਆਉਂਦਾ?
ਫਿਲਹਾਲ ਅਸੀਂ ਇਹਨਾਂ 'ਤੇ ਖਰਚਾ ਅਜੇ ਫਿਲਹਾਲ ਮੀਜ਼ਰ ਨਹੀਂ ਕੀਤਾ ਹੈ, ਕਿਉਂਕਿ ਖਰਚਾ ਅਸੀਂ ਨੋਮੀਨਲ ਖਰਚੇ ਨਾਲ ਹੀ ਇਹਨੂੰ ਸ਼ੁਰੂ ਕਰਾਂਗੇ। ਜਦੋਂ ਵੀ ਸ਼ੁਰੂ ਕਰਾਂਗੇ ਅਸੀਂ ਹਾਲ ਫਿਲਹਾਲ ਇਸ ਬਾਰੇ ਨਹੀਂ ਕਹਿ ਸਕਦੇ, ਲੇਕਿਨ ਇਹ ਕਹਿ ਸਕਦੇ ਕਿ ਫਿਲਹਾਲ ਜਿਹੜਾ ਸਰਵਿਸ ਹੈਗੀ ਸਾਡੇ ਤਰਫੋਂ ਫ੍ਰੀ ਸਰਵਿਸ ਹੈਗੀ ਹੈ।
ਕਿੰਨਾ ਕੁ?
ਉਹ ਕਿਸਾਨਾਂ ਲਈ ਕਿੰਨਾ ਕੁ ਬੈਨੀਫਿਟ ਯਾਨੀ ਕਿ ਸਾਬਿਤ ਹੋਵੇਗਾ ਜੀ?
ਕਿਉਂਕਿ ਮੈਨੂਅਲ।
ਕਿਸਾਨਾਂ ਲਈ ਜਿਹੜਾ ਮੈਨੂਅਲ ਸਪਰੇਅ ਕਰਦਾ ਤੇ ਜਿਹੜੀ ਆ ਇਸ ਤਰੀਕੇ ਨਾਲ ਸਪਰੇਅ ਕਰਨਗੇ ਤੇ ਇਹਦੇ 'ਚ ਆਟੋਮੈਟਿਕਲੀ ਇਹ ਤਕਨੀਕ ਨਾਲ ਜੁੜ ਜਾਏਗਾ ਤੇ ਕਿਸਾਨ ਨੂੰ ਫਾਇਦਾ ਤਾਂ ਹੋਏਗਾ ਹੀ ਹੋਏਗਾ। ਜਿਹੜਾ ਕਿਸਾਨ ਡੇਲੀ ਬੇਸਿਸ ਤੇ ਜਿਵੇਂ ਮੰਨ ਲਓ ਸਪਰੇਅ ਕਰਵਾਉਂਦਾ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਆ ਭੂੰਡ ਦੇ ਨਾਲ ਜਾਂ ਜੇ ਲੇਬਰ ਨਾਲ ਸਪਰੇਅ ਕਰਾਉਂਦਾ ਤਾਂ 50 ਰੁਪੀਜ਼ ਐਵਰੇਜ ਚਾਰਜ ਆਉਂਦਾ ਤੇ ਲਗਭਗ 5 ਤੋਂ 6 ਜਿਹੜੇ ਹੈਗੇ ਆ ਸਪਰੇਅ ਪੰਪ ਹੈ, ਉਹਦੇ ਕਿੱਲੇ ਦੇ ਵਿੱਚ ਹੁੰਦੇ ਆ, ਤਾਂ 200 250 ਰੁਪਏ ਜਿਹੜਾ ਕਿੱਲੇ ਦਾ ਖਰਚਾ ਉਹ ਸਪਰੇਅ ਤੇ ਕਰ ਵੀ ਦਿੰਦਾ ਤੇ ਰਿਜ਼ਲਟ ਵੀ ਉਸ ਟਾਈਪ ਉਸ ਨਹੀਂ ਹੁੰਦੇ। ਇਹ ਬਿਲਕੁਲ ਆਟੋਮੈਟਿਕਲੀ ਸਿਸਟਮ ਹੋਏਗਾ ਜਿਹੜਾ ਡਰੋਨ ਵਾਲਾ ਹੈਗਾ। ਇਹਨੂੰ ਉਹਦੇ ਵਿੱਚ ਮੈਪ ਕਰ ਦਿਆਂਗੇ, ਜਿਹੜੇ ਆਪਣੇ ਜਿਹੜਾ ਉਹਦੇ 'ਚ ਜਿਹੜਾ ਆਪਾਂ ਕਹਿ ਸਕਦੇ ਹਾਂ ਰਿਮੋਟ ਬਣਿਆ, ਉਹਦੇ ਵਿੱਚ ਪੂਰੀ ਤਰ੍ਹਾਂ ਮੈਪਿੰਗ ਹੋ ਜਾਏਗੀ। ਗੂਗਲ ਤੋਂ ਵੀ ਆਟੋਮੈਟਿਕਲੀ ਉਠਾ ਲੈਂਦਾ, ਲੇਕਿਨ ਸਾਡਾ ਸਿਸਟਮ ਇਹ ਹੈ ਕਿ ਜਦੋਂ ਅਸੀਂ ਸਪਰੇਅ ਕਰਦੇ ਹਾਂ ਤਾਂ ਅਸੀਂ ਕੀ ਕਰਦੇ ਹਾਂ, ਉਸ ਪ੍ਰੋਪਰ ਖੇਤ ਦੀ ਪ੍ਰੋਪਰ ਮੈਪਿੰਗ ਕਰਦੇ ਹਾਂ। ਜਦੋਂ ਪ੍ਰੋਪਰ ਮੈਪਿੰਗ ਹੁੰਦੀ ਹੈ, ਫਿਰ ਆਟੋਮੈਟਿਕਲੀ ਉਹ ਉੱਥੋਂ ਦੀ ਉੱਠਦਾ ਹੈ ਔਰ ਸਪਰੇਅ ਕਰਕੇ ਆਟੋਮੈਟਿਕਲੀ ਉਸੇ ਜਗ੍ਹਾ ਤੇ ਵਾਪਸ ਆ ਜਾਂਦਾ ਹੈ ਡਰੋਨ। ਹਾਂ, ਇੱਕ ਚੀਜ਼ ਹੋਰ ਹੈ ਇਹਦੇ 'ਚ ਕੀ ਹੈ ਕਿ ਮੰਨ ਲਓ ਜਿਵੇਂ ਜ਼ਿਮੀਂਦਾਰ ਆਪ ਜਦੋਂ ਸਪਰੇਅ ਕਰਦਾ ਹੈ ਜਾਂ ਫਿਰ ਕੋਈ ਖੇਤ ਦੇ ਵਿੱਚ ਕਿਸੇ ਪੰਪ ਨੂੰ ਵਾੜਦਾ ਹੈ, ਤਾਂ ਉਹਦੇ ਕੇਸ ਦੇ ਵਿੱਚ ਇੱਕ ਬੜੀ ਵੱਡੀ ਦਿੱਕਤ ਆਉਂਦੀ ਹੈ, ਪਲਾਂਟ ਜਿਹੜੇ ਟੁੱਟਣ ਦੀ ਬੜੀ ਸਮੱਸਿਆ ਰਹਿੰਦੀ ਹੈ। ਜਿਹੜਾ ਡਰੋਨ ਦੇ ਨਾਲ ਅਗਰ ਉਹ ਸਪਰੇਅ ਕਰਦਾ ਹੈ ਤਾਂ ਉਹਦੇ ਨਾਲ ਇਹ ਸਮੱਸਿਆਵਾਂ ਨੂੰ ਨਹੀਂ ਰਹਿਣਗੀਆਂ ਫਿਊਚਰ। ਤੇ ਨੰਬਰ ਆਫ ਪਲਾਂਟਸ ਅਗਰ ਕਿਉਂਕਿ ਠੀਕ ਰਹਿਣਗੇ ਤਾਂ ਆਟੋਮੈਟਿਕਲੀ ਉਹਦੇ ਝਾੜ 'ਚ ਵਾਧਾ ਵੀ ਰਹੇਗਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਸਰ ਸਾਨੂੰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਿਹੜਾ ਹੁਣ ਆਉਣ ਵਾਲਾ ਟਾਈਮ ਹੈ, ਦਿਨ ਪਰ ਦਿਨ ਲੇਬਰਾਂ ਦੀ ਬਹੁਤ ਦਿੱਕਤ ਆ ਰਹੀ ਹੈ। ਅਤੇ ਇਹ 'ਚ ਗੱਲ ਇਹ ਹੈ ਵੀ ਲੇਬਰ ਦੀ ਲੋੜ ਨਹੀਂ ਹੈਗੀ, ਇਹ ਸਾਰਾ ਆਪਣੇ ਕੰਪਿਊਟਰਾਈਜ਼ ਸਿਸਟਮ ਨਾਲ ਸਪਰੇਅ ਹੋਣੀ ਹੈ, ਸਾਰੇ ਖੇਤਾਂ ਦੇ ਪ੍ਰੋਪਰ ਪੈਣੀ ਹੈ। ਅਤੇ ਵੱਡੀ ਗੱਲ ਇਹ ਹੈ ਵੀ ਜਿਵੇਂ ਆਪਾਂ ਸੇਫਟੀ ਪਰਪਜ਼ ਲਈ ਆਪਣੇ ਬਹੁਤ ਵਧੀਆ, ਕਿਉਂਕਿ ਆਪਾਂ ਬਾਹਰ ਖੜ੍ਹ ਕੇ ਇੱਕ ਜਗ੍ਹਾ ਤੋਂ ਇਹਨੂੰ ਆਪਾਂ ਯੂਜ਼ ਕਰਨਾ ਅਤੇ ਜਿੰਨੇ ਏਕੜਾਂ ਦੀ ਆਪਾਂ ਮੈਪਿੰਗ ਕਰ ਦਾਂਗੇ, ਇਹਨੇ ਆਪਣੇ ਕੋਲ ਇੱਕ ਕਿੱਲੇ ਦੀ ਸਪਰੇਅ ਕਰਕੇ ਉੱਥੇ ਫਿਰ ਵਾਪਸ ਆ ਜਾਣਾ, ਉੱਥੋਂ ਫਿਰ ਦਵਾਈ ਲੈ ਕੇ ਫਿਰ ਅਗਲੀ ਸਪਰੇਅ ਕਰੇ ਆਉਣੀ ਹੈ। ਸਾਨੂੰ ਬਹੁਤ ਠੀਕ ਲੱਗ ਰਿਹਾ। ਬਾਕੀ ਇਹਦਾ ਯੂਜ਼ ਅਸੀਂ ਅੱਜ ਸ਼ੁਰੂ ਕੀਤਾ ਅਤੇ ਬਾਕੀ ਰਿਜ਼ਲਟ ਹੈਗੇ ਨੇ ਆਪਣੇ ਕੋਲ 5-4 ਦਿਨ 'ਚ ਰਿਜ਼ਲਟ ਵੀ ਦਵਾਈ ਦੇ ਆਉਣੇ ਸ਼ੁਰੂ ਹੋ ਜਾਣਗੇ।
ਤੁਹਾਡੇ ਪਿੰਡ ਤੋਂ ਇਲਾਵਾ ਹੋਰ ਕਿੰਨੇ ਪਿੰਡਾਂ ਦੇ ਕਿਸਾਨ ਇੱਥੇ ਜਿਹੜੇ ਆਏ ਸੀਗੇ ਅੱਜ ਜਾਣਕਾਰੀ ਲੈਣ?
ਨਹੀਂ, ਇੱਥੇ ਸਾਡੇ ਏਰੀਏ ਦੇ 10 ਪਿੰਡਾਂ ਦੇ ਤਕਰੀਬਨ ਕਿਸਾਨ ਇੱਥੇ ਆਏ ਤੇ ਜਿਹੜੇ ਦੇਖਣ ਆਏ ਸੀ, ਜਾਣਕਾਰੀ ਲੈਣ ਆਏ ਸੀਗੇ। ਬਾਕੀ Nabha ਤਹਿਸੀਲ 'ਚ ਸਾਡੀ ਨੌਲੇਜ ਮੁਤਾਬਕ ਅੱਜ ਪਹਿਲੀ ਵਾਰੀ ਲਾਂਚ ਹੋਇਆ ਆਪਣੇ ਇੱਥੇ, ਅਤੇ ਬਾਕੀ ਅੱਗੇ ਅੱਗੇ ਜੇ ਸਾਨੂੰ ਇਹ ਸਫਲ ਹੋ ਗਿਆ ਫਿਰ ਇਹਦਾ ਕੰਪਨੀ ਮੁਤਾਬਕ ਫਿਰ ਵੱਧਦਾ ਰਹੂਗਾ ਕੰਮ ਅੱਗੇ।
ਜਿਵੇਂ ਦਿਹਾੜੀ 'ਤੇ ਕੋਈ ਬੰਦਾ ਲਾਉਂਦੇ, ਕਿੰਨਾ ਕੁ ਖਰਚਾ ਆਉਂਦਾ, ਇਹਦਾ ਕੰਪੈਰੀਜ਼ਨ ਕੀ ਆ?
ਦੇਖੋ, ਦਿਹਾੜੀ 'ਤੇ ਜੇ ਅਸੀਂ ਕਰਦੇ ਸੀਗੇ ਤਾਂ ਜਿਵੇਂ ਅਸੀਂ 5-6 ਬੰਦੇ ਵੀ ਲਾਉਂਦੇ ਸੀਗੇ, ਤਾਂ 5-6 ਬੰਦੇ ਲਾ ਕੇ ਵੀ ਸਾਡੀ ਜਿਹੜੀ ਹੱਥ ਵਾਲੇ ਪੰਪਾਂ ਨਾਲ ਜਾਂ ਪੈਟਰੋਲ ਵਾਲੇ ਪੰਪ ਅੱਜ ਕੱਲ੍ਹ ਚੱਲਦੇ ਆ, 100 ਵਿੱਘੇ 'ਤੇ ਸਪਰੇਅ ਹੁੰਦੀ ਸੀਗੀ। ਅਤੇ ਇਹ ਜੇ ਇਕੱਲਾ ਹੀ ਜਿਵੇਂ 8 ਮਿੰਟ ਕੰਪਨੀ ਕਹਿ ਰਹੀ ਹੈ, ਅਤੇ 8 ਮਿੰਟ ਦੇ ਮੁਤਾਬਕ ਘੰਟੇ 'ਚ 6 ਕਿੱਲੇ ਹੋ ਗਏ, ਅਤੇ ਤਕਰੀਬਨ 50 ਤੋਂ 60 ਕਿੱਲਿਆਂ ਦੀ ਐਵਰੇਜ ਇਹਦੀ ਬੜੇ ਆਰਾਮ ਨਾਲ ਆ ਜਾਣੀ ਹੈ। ਬਾਕੀ ਗੱਲ ਇੰਨਾ ਵੀ ਥੋੜ੍ਹਾ ਜਿਹਾ ਪਾਣੀ 10 ਲੀਟਰ ਕਿੱਲੇ ਦਾ ਲਾ ਰਹੇ ਆ, ਉਹ ਅਸੀਂ ਹਾਲੇ ਦੇਖਣਾ ਵੀ 10 ਲੀਟਰ ਦਾ ਕਿੰਨਾ ਕੁ ਰਿਜ਼ਲਟ ਆਉਂਦਾ। ਅਤੇ ਜਿਹੜੇ ਹਿਸਾਬ ਨਾਲ ਕੰਪਨੀ ਕਹਿ ਰਹੀ ਹੈ, ਪਾਣੀ ਦੀ ਬੱਚਤ ਵੀ ਇਹਨਾਂ ਨਾਲ ਬਹੁਤ ਹੈ ਜੀ। ਕਿਤੇ 150 ਲੀਟਰ ਪਾਣੀ ਅਸੀਂ ਯੂਜ਼ ਕਰਦੇ ਸੀ, 10 ਲੀਟਰ ਪਾਣੀ ਕੰਪਨੀ ਕਹਿ ਰਹੀ ਹੈ ਵੀ ਇੱਕ ਕਿੱਲੇ ਦਾ ਯੂਜ਼ ਹੋਣਾ।
ਦੇਖੋ, ਦਵਾਈ ਹੋ ਗਈ, ਛਿੜਕ ਗਈ ਜੀ। ਹੁਣ ਇਹਦਾ ਰਿਜ਼ਲਟ ਦੇਖਾਂਗੇ, ਸਾਨੂੰ ਹਫ਼ਤੇ 10 ਦਿਨ ਤੱਕ ਪਤਾ ਲੱਗ ਜਾਊਗਾ ਵੀ ਦਵਾਈ ਊਂ ਛਿੜਕਣ ਦੇ ਹਿਸਾਬ ਨਾਲ ਵਧੀਆ ਛਿੜਕੀ ਗਈ ਆ। ਜਿਵੇਂ ਇਹਨਾਂ ਨੇ ਮੈਪ ਬੰਨ੍ਹਿਆ ਜੀ, ਸਾਰਾ ਤਰੀਕੇ ਨਾਲ ਸਪਰੇਅ ਹੋਈ ਆ, ਖੰਭੇ ਖੁੰਭੇ ਬਚਾ ਲਏ ਨੇ, ਬਾਕੀ ਵਧੀਆ ਜੀ, ਠੀਕ ਆ। ਹੁਣ ਇਹਦਾ ਰਿਜ਼ਲਟ ਦਵਾਈ ਦਾ ਸਾਨੂੰ ਹਫ਼ਤੇ 10 ਦਿਨ ਤੱਕ ਪਤਾ ਲੱਗ ਜੂਗਾ।
ਲੇਬਰ ਮਿਲਦੀ ਨਹੀਂ ਸੀਗੀ, ਜੇ ਮਸ਼ੀਨਾਂ ਲਿਆਉਣੀਆਂ ਹੋਈਆਂ ਤਾਂ ਲੱਗਦਾ ਵੀ ਫਾਇਦਾ ਹੋ ਗਿਆ ਇਸ ਚੀਜ਼ ਨਾਲ ਕਿਸਾਨਾਂ ਨੂੰ।
ਫਾਇਦਾ ਹੋਊਗਾ ਹੀ ਜੀ, ਨਵਾਂ ਪ੍ਰੋਜੈਕਟ ਆ, ਲੇਬਰ ਦੀ ਸਮੱਸਿਆ ਵੱਡੀ ਆ।
ਲੇਬਰ ਦੀ ਸਮੱਸਿਆ ਵੱਡੀ ਸਮੱਸਿਆ।
ਬਾਕੀ ਐਂ ਆ ਜੀ ਗੱਲ, ਜਦੋਂ ਖੇਤ ਦੇ ਵਿੱਚ ਬੰਦਾ ਵੜਦਾ ਹੈ ਤਾਂ ਉਹ ਕੁਛ ਨਾ ਕੁਛ ਤਾਂ ਬੂਟੇ ਖਰਾਬ ਕਰਦਾ ਹੀ ਆ।
ਹੂੰ
ਇਹਦੇ ਨਾਲ ਉੱਪਰ ਉੱਪਰ ਸਪਰੇਅ ਹੋ ਗਈ ਜੀ, ਕੋਈ ਖੇਤ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਰੇ ਇਕਸਾਰ ਹੋਈ ਆ, ਕਿਤੇ ਵੱਧ ਨਹੀਂ ਹੋਈ, ਕਿਤੇ ਘੱਟ ਨਹੀਂ ਹੋਈ।
ਹੂੰ ਹੂੰ
ਵਧੀਆ ਚੰਗੀ ਟੈਕਨੋਲੋਜੀ ਆ ਜੀ।
ਕਈ।
ਜਿਵੇਂ ਕਿਸਾਨ ਸਪਰੇਅ ਕਰਦਾ ਡਰ ਵੀ ਰਹਿੰਦਾ ਸੀ ਵੀ ਕੋਈ ਸੱਪ ਨਾ ਲੜ ਜੇ, ਇਸ ਤਰ੍ਹਾਂ ਦੀ ਘਟਨਾ ਆਮ ਵਾਪਰ ਜਾਂਦੀ ਇਸ ਵਾਸਤੇ।
ਹਾਂ, ਇਹ ਤਾਂ ਬਾਹਰੋਂ ਪੱਕੇ ਤੋਂ ਖੜ੍ਹ ਕੇ ਜੀ ਆਪਾਂ ਇੱਕ ਰਿਮੋਟ ਹੈ ਇਹਦਾ ਯੂਜ਼ ਕਰ ਸਕਦੇ ਹਾਂ। ਉੱਚੇ ਜਗ੍ਹਾ ਖੜ੍ਹ ਜਾਓ ਜਿੱਥੇ ਤੁਹਾਨੂੰ ਠੀਕ ਲੱਗਦਾ, ਇਕੱਲਾ ਬੰਦਾ ਸਪਰੇਅ ਕਰ ਸਕਦਾ ਜੀ ਇਹਦੇ ਨਾਲ।
ਹੂੰ
ਅਤੇ ਇਹ ਕਿੱਲੇ ਦੇ ਵਿੱਚ 5-7 ਮਿੰਟ ਲੈਂਦਾ ਜੀ ਇਹ,
ਤੁਹਾਨੂੰ ਲੱਗਾ
8 ਮਿੰਟ का टाइम।
8 ਮਿੰਟ ਲੈਂਦਾ ਜੀ ਇਹ। ਸ਼ਾਮ ਤੱਕ ਆਪਾਂ 100 ਕਿੱਲਾ ਕਰ ਸਕਦੇ ਹਾਂ ਇਸ ਹਿਸਾਬ ਨਾਲ ਤਾਂ, ਜਿੰਨੀ ਮਰਜ਼ੀ ਕਰ ਲਓ।
ਹੂੰ
ਸਮੇਂ ਦੀ ਬੱਚਤ ਹੈਗੀ ਫਿਰ ਇਸ 'ਚ।
ਬਹੁਤ ਜ਼ਿਆਦਾ ਆ ਜੀ। ਇੱਕ ਬੰਦਾ ਸ਼ਾਮ ਨੂੰ 100 ਕਿੱਲੇ ਦੀ ਸਪਰੇਅ ਕਰ ਰਿਹਾ ਜੀ, ਬਹੁਤ ਵੱਡੀ ਬੱਚਤ ਆ।
ਹੂੰ।
ਨਹੀਂ ਆਮ ਜਿਹੜੀਆਂ ਢੋਲੀਆਂ ਨੇ ਜੀ, ਉਹਦੇ ਨਾਲ 5 ਕੁ ਕਿੱਲਿਆਂ ਦੀ ਸਪਰੇਅ ਮਸਾਂ ਹੁੰਦੀ ਆ।